ਵਾਰੀ ਕਿਹਾ ਕਲੈਣੀ ਨੂੰ ਵੀ ਧਾਰ ਸਿੱਖ ਲਾ, ਧਾਰ ਸਿੱਖ ਲਾ। ਹਜੇ ਤਾਂ ਮੈਨੂੰ ਕਹੂਗੀ ਮਤੇਰ ਮਾਂ, ਮਤੇਰ ਮਾਂ। ਚੰਗੀਆਂ ਤੈਨੂੰ ਰੋਟੀਆਂ ਮਿਲਦੀਆਂ, ਚੰਗਾ ਤੈਨੂੰ ਦੁੱਧ ਮਿਲਦਾ ਪੀਣ ਨੂੰ। ਹਾਏ ਹਾਏ ਨੀ, ਕਿੰਨੀ ਔਖੀ ਐ ਮੈਨੂੰ ਧਾਰ ਚੋਣੀ। ਨੀ ਊਂ ਤਾਂ ਮੇਰਾ ਕਿੱਡਾ ਵੱਡਾ ਕਰਮ ਕੀਤਾ, ਕਿੱਥੇ ਮੈਨੂੰ ਫਰੀ ਦੀ ਨੌਕਰ ਮਿਲੀ ਹੈਗੀ। ਆਹੋ। ਮਾਂ, ਮੈਂ ਕਿਤੇ ਤੇਰੀ ਮਾਂ ਬਣ ਜੂਗੀ? ਮੈਂ ਨੀ ਮਾਂ ਮੂੰ ਬਣਦੀ ਗੀ। ਮਾਂ ਮੈਂ ਆਪਦੇ ਜਵਾਕਾਂ ਦੀ। ਨਾ ਨਾ, ਮੈਂ ਨੀ ਇਹਦੀ ਮਾਂ ਮੂੰ ਬਣਦੀ ਗੀ। ਕਿਉਂ ਮੈਂ ਇਹਦੀ ਮਾਂ ਬਣਾਂ? ਵੀਰ, ਇਹ ਤਾਂ ਆਪਦੇ ਮਾਂ ਪਿਓ ਨੂੰ ਖਾ ਗਈ। ਜੇ ਮੈਂ ਇਹਦੀ ਮਾਂ ਬਣ ਜੂਗੀ ਤਾਂ ਮੈਨੂੰ ਵੀ ਖਾ ਜੂਗੀ। ਆਪਦੀ ਮਾਂ ਤਾਂ ਮਰ ਗਈ ਐ ਤੇ ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਇਹ ਦੰਦੀਆਂ ਖਾ ਜਾਣਾ ਇਹਨੇ। ਮੈਂ ਨੀ ਕਿਸੇ ਦੀ ਮਾਂ ਮੂੰ ਬਣਦੀ ਗੀ, ਮੈਂ ਤਾਂ ਆਪਦੇ ਜਵਾਕਾਂ ਦੀ ਮਾਂ। ਆਹੋ, ਨਾਲੇ ਦਬਾ ਦਬ ਮੈਂ ਧਾਰ ਚੋ ਲਿਆਂ। ਇੱਕ ਆਹ ਰੱਬ ਨੇ ਬੜਾ ਤਪਾ ਕੇ ਮਾਰਿਆ ਗਾ। ਵੇ ਰੱਬਾ, ਨਾਲੇ ਤੈਨੂੰ ਪਤਾ ਮੇਰੇ ਸੁਭਾਅ ਦਾ ਫਿਰ ਵੀ ਕਿੱਡਾ ਗਰਮ ਸੁਭਾਅ ਦੀ ਆ ਮੈਂ। ਤੂੰ ਚੁੱਪ ਕਰਕੇ ਨਾ ਨੇਰੀ ਜੀ ਬੰਦ ਕਰ ਲਾ। ਹਾਂ, ਇਹਨੂੰ ਤਾਂ ਐਂ ਹੈ ਵੀ ਜੇ ਮੈਂ ਮਾਂ ਮਾਂ ਕਹੂੰਗੀ, ਮੇਰੇ ਤੇ ਤਰਸ ਕਰ ਲੂਗੀ। ਮੇਰੀ ਤਰਸ ਕਰਦੀ ਹੈ ਜੁੱਤੀ। ਜੇ ਮੈਂ ਤੇਰੇ ਤੇ ਤਰਸ ਕਰ ਲਿਆ, ਫਿਰ ਤਾਂ ਮੈਂ ਤੇਰੀ ਸਕੀ ਮਾਂ ਬਣ ਜੂੰਗੀ। ਮੈਂ ਤਾਂ ਮਤੇਰ ਮਾਂ ਹੀ ਬਣ ਕੇ ਰਹੂੰਗੀ। ਆਹੋ, ਤੈਨੂੰ ਦੱਸੂ ਲਾਡ ਵੀ ਮਤੇਰ ਮਾਂ ਹੁੰਦੀ ਕੀ ਹੈ। ਹਜੇ ਤੁਸੀਂ ਮੇਰੇ ਸੁਭਾਅ ਨੂੰ ਜਾਣਦੇ ਨਹੀਂ।
ਮਾਂ, ਮੈਂ ਅੱਜ ਗੈਸ ਤੇ ਰੋਟੀ ਪਕਾ ਲਾਂ ਅੱਜ? ਚੁੱਲ੍ਹੇ ਤੇ ਤਾਂ ਕਰਕੇ ਨਹੀਂ ਪਕਾਉਂਦੀ, ਹਵਾ ਬਾਹਲੀ ਚੱਲੀ ਜਾਂਦੀ ਹੈ, ਮੇਰੇ ਤਾਂ ਅੱਗ ਨਾ ਪੈ।
ਨੀ ਕਿਹਨੇ ਕਹਿਤਾ ਤੈਨੂੰ? ਹਾਏ ਹਾਏ। ਬਸ। ਨੀ ਚੰਗਾ ਹੋ ਗਿਆ। ਮੈਂ ਤਾਂ ਕਦੇ ਪਹਿਲਾਂ ਕੰਮ ਨਹੀਂ ਸੀ ਕੀਤਾ, ਹੁਣ ਕੰਮ ਕਰਦੀ ਹੈ ਮੇਰੀ ਜੁੱਤੀ। ਆਹੋ। ਆਪਦੇ ਮਾਂ ਪਿਓ ਨੂੰ ਖਾ ਕੇ ਹੁਣ ਵੱਡੀ ਆਈ ਹੈ ਸਾਰਾ ਦਿਨ ਮਾਂ ਮਾਂ ਕਹਿਣ ਵਾਲੀ। ਨਾਲੇ ਮੈਂ ਕਿੰਨੇ ਵਾਰੀ ਕਿਹਾ ਵੀ ਤੂੰ ਮੈਨੂੰ ਮਾਂ ਨਾ ਕਿਹਾ ਕਰ, ਤੂੰ ਮੈਨੂੰ ਮੈਡਮ ਜੀ ਕਿਹਾ ਕਰ। ਆਹੋ। ਹੁਣ ਜੇ ਉਹ ਕੰਜਰ ਮੈਨੂੰ ਵਿਆਹ ਕੇ ਲਿਆਇਆ ਸੀ, ਵੱਡਾ ਆਇਆ, ਮੇਰੀ ਕੁੜੀ, ਮੇਰੀ ਕੁੜੀ, ਤੂੰ ਆਪਦੇ ਜਵਾਕਾਂ ਦਾ ਤਾਂ ਮੋਹ ਕਰਦੀ ਐ। ਕੰਜਰ, ਤੇਰੇ ਵੀ ਤਾਂ ਜਵਾਕ ਨੇ ਇਹ, ਜਿਹੜੇ ਤੂੰ ਜੰਮੇ ਉਹਨਾਂ ਦਾ ਤੂੰ ਮੋਹ ਕਰਦੀ ਐ। ਆ ਮੇਰੀ ਧੀ ਨਾਲ ਤੂੰ ਦਰਿਉਤਾਂ ਕਰਦੀ ਐ ਨਾ, ਧੀ ਤੇਰੀ ਸ੍ਰੀ ਦੇਵੀ ਐ ਕੰਜਰਾ। ਮੈਂ ਤਾਂ ਐਂ ਦਰਿਉਤਾਂ ਕਰੂੰਗੀ। ਚੰਗਾ ਹੋ ਗਿਆ ਮਰ ਗਿਆ। ਆਹੋ, ਰੋਹਬ ਮਾਰਦਾ ਰਹਿੰਦਾ ਸੀਗਾ, ਮੇਰੀ ਕੁੜੀ ਦਾ ਕਰ, ਮੇਰੀ ਕੁੜੀ ਦਾ ਕਰ। ਮੈਂ ਨਹੀਂ ਕਰਦੀ ਤੇਰੀ ਕੁੜੀ ਦਾ। ਆਹੋ, ਮੈਂ ਤਾਂ ਆਪਦੀ ਔਲਾਦ ਦਾ ਕਰੂੰਗੀ। ਨਾਲੇ ਅਗਲੇ ਨੂੰ ਮੋਹ ਆਪਦੀ ਔਲਾਦ ਦਾ ਹੀ ਆਉਂਦਾ ਹੁੰਦਾ ਵਾ, ਆਉਂਦਾ ਨਹੀਂ ਹੁੰਦਾ ਬਗਾਨੀ ਔਲਾਦ ਦਾ ਮੋਹ। ਮੈਂ ਨਹੀਂ ਕਰਦੀ ਕੁਰਦੀ ਗੀ। ਆਹੋ।
ਵੱਡੇ ਆਏ ਮੈਥੋਂ ਮੋਹ ਕਰਾਉਣ।
ਮਾਂ, ਮੈਂ ਤੇਥੋਂ ਦੁਬਾਰੇ ਵੀ ਪੁੱਛਣ ਆਈ ਹੈਗੀ, ਅੱਗ ਨਾ ਜਦੋਂ
ਨੀ ਤੂੰ ਫੇਰ ਆ ਗਈ ਮੇਰੇ ਕੋਲੇ। ਕੀ ਹੈ? ਨਾਲੇ ਮੇਰਾ ਬਲੱਡ ਵਧਾ ਕੇ ਰੱਖਦੇ ਨੇ ਹੁੰਨੇ ਹੋਗੇ। ਆਹੋ, ਨਾਲੇ ਸਾਨੂੰ ਮੇਰੇ ਸੁਭਾਅ ਦਾ ਤੈਨੂੰ ਪਤਾ ਗਾ। ਮੇਰੀ ਗੱਲ ਇੱਕ ਕੰਨ ਖੋਲ ਕੇ ਸੁਣ ਲੈ, ਜੇ ਮੈਂ ਆਪਦੇ ਵਾਲੀ ਤੇ ਆ ਗਈ ਨਾ, ਤੈਨੂੰ ਮੈਂ ਕੋਲੂ ਵਿੱਚ ਦੀ ਕੱਢ ਲੂੰਗੀ, ਫੇਰ ਆਖੇਂਗੀ ਦੱਸਿਆ ਨੀਗਾ। ਹਾਂ, ਬੋਲ, ਕੀ ਕਹਿੰਦੀ ਸੀਗੀ?
ਜਦੋਂ ਮੈਂ ਅੱਗ ਮਚਾਉਣੀ ਆ ਨਾ, ਚੁੱਲ੍ਹੇ ਵਾਲੀ ਅੱਗ ਮੇਰੇ ਕੰਨੀ ਆਉਂਦੀ ਹੈਗੀ, ਮੈਂ ਵਿੱਚ ਮੱਚ ਜੂੰਗੀ ਨਹੀਂ।
ਨੀ ਫੇਰ ਕੀ ਹੋ ਗਿਆ ਜੇ ਤੂੰ ਮੱਚ ਜਾਏਂਗੀ ਵਿੱਚ? ਤੇਰੇ ਬਿਨਾਂ ਕੀ ਕੁਛ ਥੁੜਿਆ ਪਿਆਗਾ? ਆਹੋ, ਮੱਚ ਜਾ, 20 ਵਾਰੀ ਮੱਚ ਜਾ। ਨਾਲੇ ਮੈਂ ਤੈਨੂੰ ਦੱਸਾਂ, ਆਏ ਨਹੀਂ ਪਤਾ, ਇਹੀ ਤਾਂ ਮੈਂ ਚਾਹੁੰਦੀ ਹੈਗੀ। ਜਾ ਭੱਜ ਹੁਣ ਮੇਰੇ ਕੋਲੋਂ, ਵੱਡੀ ਆਈ ਹੈਗੀ। ਨਹੀਂ, ਇਹੀ ਤਾਂ ਮੈਂ ਚਾਹੁੰਦੀ ਆ ਵੀ ਤੂੰ ਅੱਗ ਦੇ ਵਿੱਚ ਮੱਚ ਜੇ। ਆਹੋ, ਸਾਰਾ ਕੁਛ ਮੇਰਾ ਤੇ ਮੇਰੇ ਜਵਾਕਾਂ ਦਾ ਹੋ ਜਾਊਗਾ। ਨਾਲੇ ਹੁਣ ਤੇਰੀ ਮਾਂ ਮਰ ਚੁੱਕੀ ਹੈ, ਤੇਰਾ ਪਿਓ ਮਰ ਚੁੱਕਿਆ, ਨਾਲੇ ਹੁਣ ਕਿਹੜਾ ਮੈਨੂੰ ਕੋਈ ਰੋਕ ਟੋਕ ਕਰਨ ਵਾਲਾ ਰਿਹਾ ਹੈਗਾ? ਆਹੋ, ਨਹੀਂ ਜਿਹੜੀਆਂ ਤੂੰ ਦੋ ਰੋਟੀਆਂ ਖਾਨੀ ਆ ਨਾ, ਮੇਰੇ ਤਾਂ ਉਹ ਮਿਰਚਾਂ ਵਾਂਗੂ ਲੜਦੀਆਂ ਨੇਗੀਆਂ। ਹਾਂ, ਮੈਂ ਤਾਂ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕਦੀ ਗੀ। ਵੱਡੀ ਆਈ ਹੈਗੀ। ਹਾਏ ਹਾਏ, ਨੀ ਓਨੀ ਤਾਂ ਦਾਲ ਖਾਊ ਮੇਰੇ ਜਵਾਕਾਂ ਜਿੰਨੀ, ਰੋਟੀਆਂ ਤਾਂ ਹਾਂ 25 ਖਾਊ ਇੱਕ ਡੰਗ ਦੀਆਂ। ਹੱਦ ਹੋਈ ਖੜੀ ਹੈ, ਜਮਾ ਜਮਾ ਹੱਲੀ ਫਿਰਦੀ ਹੈਗੀ। ਹਾਂ ਹਾਂ, ਵੱਡੀ ਆਈ ਹੈਗੀ। ਚੱਲ ਕਾਕੂ, ਤੈਨੂੰ ਮੈਂ ਗੇੜਾ ਦਵਾ ਕੇ ਲੈ ਕੇ ਆਵਾਂ। ਨਾ ਤੂੰ ਮੈਨੂੰ ਹੁਣ ਐਂ ਦੱਸ, ਆਪਾਂ ਗੇੜਾ ਦੇ ਕੇ ਅੱਜ, ਆਪਾਂ ਗੇੜਾ ਦੇ ਕੇ ਅੱਜ। ਆਹੋ, ਨਾਲੇ ਆ ਜਿਹੜੀ ਫਿਰਦੀ ਹੈਗੀ ਕਲੈਣੀ, ਆਪੇ ਪਕਾ ਲੂਗੀ। ਸੌਕਣ ਦੀ ਧੀ ਹੈਗੀ, ਸੌਕਣ ਦੀ ਧੀ ਨੂੰ ਪਿਆਰ ਨਹੀਂ ਦਿੱਤਾ ਜਾਂਦਾ ਕਦੇ, ਜ਼ਹਿਰ ਦਿੱਤਾ ਜਾਂਦਾ ਹੈਗਾ। ਆਹੋ ਕਾਕੂ, ਹੁਣ ਪੁੱਤ ਮੈਨੂੰ ਤੂੰ ਐਂ ਦੱਸ, ਤੈਨੂੰ ਮੈਂ ਗੇੜਾ ਦਵਾ ਕੇ ਲਿਆਵਾਂ? ਗੇੜਾ ਦੇ ਕੇ ਆ। ਆਹੋ, ਗੇੜਾ ਦੇ ਕੇ ਆਏਗਾ? ਚੱਲ ਆਪਾਂ ਗੇੜਾ ਦੇ ਕੇ ਅੱਜ। ਆਹੋ, ਚੱਲ ਆਪਾਂ ਨਾਲੇ ਦੇਖ ਕੇ ਆਉਨੇ ਆ। ਇੱਥੋਂ ਜਾਊਗੀ, ਉੱਥੇ ਜੁਲਕਦੀ ਜੁਲਕਦੀ ਵਗ ਜੂਗੀ। ਵੱਡੀ ਆਈ ਆ ਮਜਾਜਣ। ਜੇ ਮੈਂ ਤੇਰੀਆਂ ਅੱਖਾਂ ਦੇ ਵਿੱਚੋਂ ਖੂਨ ਦੇ ਹੰਝੂ ਨਾ ਨਾ ਕਢਾਏ ਤੇ ਮੇਰਾ ਵੀ ਨਾਂ ਨਾ ਬਦਲਦੀ ਤੂੰ। ਹਾਂ, ਚੱਲ ਪੁੱਤ, ਸੋਡੇ ਤਾਂ ਨਾ ਅੱਖਾਂ ਦੇ ਵਿੱਚ ਮੈਨੂੰ ਤਾਂ ਨਾ ਜੇ ਤੁਸੀਂ ਇੱਕ ਹਿੰਜ ਸੜਦੇ ਹੋ, ਬਿੱਲੇ ਸੋਨੇ ਬਰਾਬਰ ਹੈ ਪੁੱਤ ਮੇਰਿਆ। ਮੈਂ ਤਾਂ ਮੇਰੇ, ਹਾਂ, ਕਿਆ ਤੈਨੂੰ ਉਹਦਾ ਮੋਹ ਆਉਂਦਾ ਗਾ? ਨਹੀਂ ਕਰਨਾ ਉਹਦਾ ਮੋਹ ਮੂੰਹ। ਆਹੋ, ਨਹੀਂ ਕਰਨਾਗਾ ਮੋਹ ਉਹਦਾ। ਤੈਨੂੰ ਮੋਹ ਆਉਂਦਾ ਗਾ ਹੈਰੀ ਦਾ? ਹੈਂ, ਨਹੀਂ ਮੋਹ ਕਰਨਾਗਾ ਉਹਦਾ। ਕਾਕੂ, ਸਮਝ ਲੈ ਗੱਲ ਤੂੰ। ਦੱਸ, ਮੋਹ ਕਰੇਂਗਾ ਜਾਂ ਨਹੀਂ ਕਰੇਂਗਾ? ਕਰੇਂਗਾ ਮੋਹ ਤੂੰ? ਨਹੀਂ ਕਰਨਾ ਹੈਗਾ। ਹਾਂ, ਦੱਸ, ਮੇਰਾ ਬਣ ਕੇ ਚੱਲੇਗਾ ਕਿ ਉਹਦਾ ਬਣ ਕੇ ਚੱਲੇਗਾ? ਹਾਂ ਨਾ ਕਰ ਦੇ, ਦੱਸ।
ਹੁਣ ਤੂੰ ਬਾਹਰ ਜਾਣਾ ਕਿ ਕਿੱਧਰ ਜਾਣਾ, ਦੱਸ ਫਿਰ? ਚੱਲ ਗਏ ਬਾਹਰ, ਚੱਲ ਗਏ? ਚੱਲ ਤੈਨੂੰ ਬਾਹਰ ਗੇੜਾ ਦਵਾ ਕੇ ਲਿਆਉਣੀ ਆ। ਨਾਲੇ ਦੇਖ ਕੇ ਆਉਣੀ ਆ ਕਿਤੇ ਰੋਈ ਤਾਂ ਨਹੀਂ ਜਾਂਦੀ ਗੀ। ਜੇ ਰੋਈ ਉੱਤੋਂ ਫੇਰ ਕੁੱਟੂ ਜਾ ਕੇ। ਹੂੰ, ਵੱਡੀ ਆਈ ਆ। ਆ ਜਾ, ਚੱਲ ਗਏ ਕਾਕੂ ਆਪਾਂ। ਵੇ ਚੱਲ ਕਾਕੂ, ਚੱਲ ਗਏ ਨੇਰੀ ਜੇ ਚ, ਠੰਡ ਜੀ ਚ। ਵੇ ਤੱਤੀਆਂ ਤੱਤੀਆਂ ਰੋਟੀਆਂ ਸਵਾਦ ਵੀ ਵਾਲੀਆਂ ਲੱਗਦੀਆਂ। ਚੰਗਾ ਹੋ ਗਿਆ ਮੈਂ ਤਾਂ ਪਕਾਉਣ ਨਾਲੇ ਮੱਚੀ ਜਾਊਗੀ ਪਕਾਉਂਦੀ ਫਿਰ। ਬਾਹਲੀਆਂ ਰੋਟੀਆਂ ਖਾਂਦੇ ਆ। 51 ਰੋਟੀਆਂ ਤਾਂ ਲੈ ਮੇਰਾ ਮੁੰਡਾ ਖਾਂਦਾ ਹੈ, 60 ਰੋਟੀਆਂ ਕੁੜੀ ਖਾਂਦੀ ਹੈਗੀ ਆ। ਮੈਂ ਤਾਂ ਵਿਚਾਰੀ ਕੀ ਆਖਣਾ ਗਾ, 101 ਰੋਟੀ ਪੂਰੀ ਕਰਦਿਆਂ ਮੈਂ ਕੋਈ ਵਾਲੀਆਂ ਰੋਟੀਆਂ ਖਾਂਦੀ ਹੈਗੀ? ਮੈਂ ਜਮਾਂ ਰੋਟੀਆਂ ਨਹੀਂ ਖਾਂਦੀ। ਨਪੁੱਤੇ ਦੇ ਨਾ ਹੁਣ ਖਵਾ ਖਵਾ ਮੇਰੇ ਤੇ ਦੰਦ ਮਾਰ ਮਾਰ ਕੇ ਤਾਂ ਮੇਰਾ ਢਿੱਡ ਦੁਖਣ ਲਾਤਾ ਇਹਨਾਂ ਨੇ। ਆ ਜਾ ਕਾਕੂ, ਚੱਲ ਗਏ ਹੁਣ ਆਪਾਂ ਦੇਖ ਕੇ ਅੱਜ ਕਲੈਣੀ ਕਿਤੇ ਰੋਈ ਤਾਂ ਨਹੀਂ ਜਾਂਦੀ ਬੈਠੀ।
ਪਤਾ ਨਹੀਂ ਕਾਹਤੋਂ ਮੇਰੇ ਨਾਲ ਮਾਂ ਐਂ ਕਰਦੀ ਹੈਗੀ। ਲੋਕਾਂ ਦੇ ਜਵਾਕ ਤਾਂ ਸੁੱਤੇ ਪਏ ਹੁੰਦੇ ਆ, ਉਹਨਾਂ ਨੂੰ ਤਾਂ ਸੁੱਤੇ ਪਿਆਂ ਨੂੰ ਰੋਟੀ ਮਿਲਦੀ ਹੈਗੀ ਤੇ ਮੈਨੂੰ ਇੱਥੇ ਕੰਮ ਕਰਕੇ ਵੀ ਨਹੀਂ ਦੋ ਰੋਟੀਆਂ ਮਿਲਦੀਆਂ ਗੀਆਂ। ਪਤਾ ਨਹੀਂ ਮਾਂ ਮੈਨੂੰ ਚੁੱਲ੍ਹੇ 'ਚ ਕਾਹਤੋਂ ਨਹੀਂ ਰੋਟੀ ਪਕਾਉਣ ਦਿੰਦੀ ਗੀ। ਪਤਾ ਨਹੀਂ ਗੈਸ ਦੇ ਵਿੱਚ ਕੀ ਆਹ ਉਹ ਕਰੂਗੀ, ਮੱਚੂਗੀ। ਚੁੱਲ੍ਹੇ 'ਤੇ ਤਾਂ ਮੈਂ ਪਕਾ ਲਾਂ, ਉੱਥੇ ਅੱਗ ਵੀ ਆਉਂਦੀ ਹੈਗੀ, ਮਾਂ ਨੂੰ ਕੀ ਪਤਾ ਗਾ। ਪਤਾ ਨਹੀਂ।
ਹਾਏ ਹਾਏ ਨੀ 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 ਕਲੈਣਗੇ, ਹਾਏ ਹਾਏ ਨੀ ਕਲੈਣਗੇ, ਹਾਏ ਹਾਏ ਆਏ ਨੀ ਨੀ ਮੈਂ ਤਾਂ ਕਾਕੂ ਨਾਲ ਸਾਈਆਂ ਲਾਈ ਜਾਂਦੀ ਸੀ ਵੀ ਤੱਤੀ ਰੋਟੀ ਪੱਕੂਗੀ ਤਾਂ ਖਾਵਾਂਗੇ। ਹਾਏ ਹਾਏ ਨੀ ਸੁੱਕ ਕੇ ਮਰੂੰਡਾ ਬਣੀ ਪਈ ਆ ਤੜਕੇ ਦੀ। ਨੀ ਮੈਂ ਮਰ ਜਾਂ ਨੀ, ਰੋਟੀ ਤੇ ਦੰਦ ਮਾਰ ਮਾਰ ਤੁਸੀਂ ਮੈਨੂੰ ਲਿੱਸੀ ਕਰਤਾ। ਨੀ ਖੜੀ ਹੋ ਜਾ, ਨੀ ਤੈਨੂੰ ਤਾਂ ਮੈਂ ਮਾਰ ਦਿਆਂ, ਨੀ ਤੈਨੂੰ ਤਾਂ ਮੈਂ ਗਲ ਗੁੱਠਾ ਦੇ ਦੂੰ, ਗਲ ਗੁੱਠਾ। ਆਪਦੇ ਮਾਂ ਪਿਓ ਨੂੰ ਤਾਂ ਖਾ ਗਈ, ਮੈਨੂੰ ਰੋਟੀ ਨਹੀਂ ਪਕਾ ਕੇ ਦਿੰਦੀ। ਤੈਨੂੰ ਆਏਂ ਆ ਵੀ ਇਹ ਮਰ ਜੇ। ਹਾਂ, ਰੋਟੀ ਪਕਾ ਕੇ ਦੇ ਦੇ ਚੁੱਪ ਕਰਕੇ। ਕਿਉਂ ਨਹੀਂ ਰੋਟੀ ਹਜੇ ਤੱਕ ਪੱਕੀ? ਤੂੰ ਇੱਥੇ ਬੈਠੀ ਰੋਈ ਜਾਂਦੀ ਹੈ। ਨਾਲੇ ਮੱਚ ਜਾ ਕਿਹਨੂੰ ਕਹਿੰਦੀ ਸੀ? ਮੈਨੂੰ ਕਹਿੰਦੀ ਸੀਗੀ?
ਨਾ ਮਾਂ, ਮੈਂ ਤੈਨੂੰ ਤਾਂ ਕੁਛ ਨਹੀਂ ਆਖਿਆ, ਮੈਨੂੰ ਸਹੁੰ ਲੱਗੇ ਭਲਾ ਦੀ।
ਨਹੀਂ ਤੂੰ ਮੈਨੂੰ ਗਾਲ ਦਿੱਤੀ, ਮੈਂ ਤੈਨੂੰ ਦੱਸਾਂ। ਹਾਂ, ਪੱਟ ਕੇ ਗੁੱਤਨਾ ਹੱਥ 'ਚ ਫੜਾ ਦੂੰਗੀ, ਚੁੱਪ ਕਰਕੇ ਰੋਟੀਆਂ ਪਕਾ ਦੇ। ਨਾਲੇ ਫਿਰਦੀ ਆ ਵੱਡੀ ਆਈ। ਹਾਏ ਹਾਏ ਬੂ ਮੈਂ ਮਰ ਜਾ, ਮੈਨੂੰ ਤਾਂ ਗਾਲ ਹੀ ਦੇਤੀ। ਬੂ ਹੁਣ ਜੇ ਮੈਂ ਸੱਚੀ ਮਰ ਗਈ ਬੂ ਫੇਰ ਕੀ ਕਰਾਂਗੇ? ਬੂ ਮੈਂ ਮਰ ਜਾ, ਮੈਂ ਤਾਂ ਫਿਰ ਮਰ ਜੂੰਗੀ। ਬੂ ਸਾਰਾ ਕੁਛ ਇਹਦਾ ਹੋ ਜਾਊਗਾ। ਹਾਏ ਹਾਏ, ਕਿਉਂ ਨਾ ਮੈਂ ਤਾਂ ਐ ਸੋਚਦੀ ਹਾਂ, ਪਹਿਲਾਂ ਐਂ ਕਰਦੀ ਹਾਂ, ਹੁਣ ਨੇਰੀ ਤਾਂ ਵਗੀ ਜਾਂਦੀ ਐ, ਇਹਨੂੰ ਚੁੱਲ੍ਹੇ 'ਚ ਡਾ ਦੇਣੀ ਹੈਗੀ, ਆਪੇ ਮੱਚ ਜੂਗੀ। ਬੂ ਸੱਚ ਜੇ ਮੈਂ ਇਹਨੂੰ ਮਚਾਤੀ ਫਿਰ ਮੇਰਾ ਕੰਮ ਕੌਣ ਕਰੂ? ਇੱਕ ਤਾਂ ਮੈਨੂੰ ਆਹ ਟਮਕੇ ਨੇ ਮਾਰੀ। ਗੱਲ ਗੱਲ ਤੇ ਨਪੁੱਤੇ ਦਾ ਫੇਰ ਯਾਦ ਆ ਜਾਂਦਾ ਵੀ ਜੇ ਮੈਂ ਇਹਨੂੰ ਮਚਾਤੀ, ਬੂ ਮੈਂ ਮਰ ਜਾਂ, ਫੇਰ ਮੇਰਾ ਕੰਮ ਕੌਣ ਕਰੂਗਾ? ਹੂੰ, ਰੋਟੀਆਂ ਮੈਂ ਤਾਂ ਸੁੱਖ ਨਾਲ ਰੋਟੀਆਂ ਇੰਨੀਆਂ ਖਾਂਦੀ ਹੈਗੀ। ਨਹੀਂ ਇੰਨੀਆਂ ਕਿੰਨੀਆਂ ਕੁ ਖਾਂਦੀ ਆ? ਆਪਦੀਆਂ ਰੋਟੀਆਂ ਨੂੰ ਆਪ ਹੀ ਨਜ਼ਰ ਲਾਈ ਜਾਂਦੀ ਆ ਸਾਰਾ ਦਿਨ। ਹੂੰ, ਬਾਹਲੀਆਂ ਖਾਂਦੀ ਆ ਰੋਟੀਆਂ। ਰੋਟੀ ਜੇ ਬੰਦਾ 500-400 ਰੋਟੀ ਖਾਂਦਾ ਹੋਵੇ ਉਹ ਤਾਂ ਬਾਹਲੀਆਂ ਹੁੰਦੀਆਂ ਨਾ। ਆਹ 100-200 ਰੋਟੀ ਕੀ ਬਾਹਲੀ ਹੁੰਦੀ ਹੈਗੀ? ਹੂੰ ਹੂੰ ਨਹੀਂ ਮੈਂ।
ਨਹੀਂ, ਮੈਂ ਤਾਂ ਐਂ ਕਰਦੀ ਆ, ਹੁਣ ਬਿਉਂਤ ਕਰੀ ਐ, ਨਹੀਂ ਇਹ ਐਵੇਂ ਨਹੀਂ ਲੋਟ ਆਉਂਦੀ। ਕੱਢ ਕੇ ਨਾ ਚੁੱਲ੍ਹੇ 'ਚੋਂ ਕੋਲੇ ਇਹਦੇ ਪੈਰਾਂ ਥੱਲੇ ਸੁੱਟ ਦੇਣੀ ਆਗੀ, ਉੱਤੇ ਨਾਚ ਕਰਾਉਂਗੀ। ਨਾਲੇ ਇਹਦਾ ਕਿਹੜਾ ਪਿਓ ਕੰਜਰ ਹੈ ਜਾਂ ਇਹਦੀ ਮਾਂ ਕੰਜਰੀ ਜਿਉਂਦੀ ਹੈ ਵੀ ਇਹਨੂੰ ਆ ਕੇ ਬਚਾ ਲੈਣਗੇ। ਮੈਂ ਤਾਂ ਕਹਿ ਦੂੰਗੀ ਵੀ ਨ੍ਹੇਰੀ ਦੇ ਵਿੱਚ ਖੇਡਦੀ ਸੀ, ਖੇਡਦੀ ਖੇਡਦੀ ਚੁੱਲ੍ਹੇ ਦੇ ਵਿੱਚ ਵੜ ਗਈ ਆ ਕੇ, ਅੰਨ੍ਹੀ ਹੋਈ ਰਹਿੰਦੀ ਹੈ, ਇਹਨੂੰ ਕਿਹੜਾ ਵਿਖਾਈ ਦਿੰਦਾ ਕੁਛ। ਰੋਟੀਆਂ ਖਾਂਦੀ ਹੈ ਬਾਹਲੀਆਂ, ਸੁਸਤੀ ਚੜ੍ਹ ਜਾਂਦੀ ਹੈ, ਸਾਨੂੰ ਕੀ ਪਤਾ ਵੜ ਗਈ ਹੋਊਗੀ ਚੁੱਲ੍ਹੇ 'ਚ। ਫੇਰ ਸਵਾਦ ਆਊਗਾ ਮੈਨੂੰ ਤਾਂ, ਜਿੰਨੇ ਇਹਦੇ ਪੈਰ ਮੱਚਣਗੇ ਨਾ। ਨਹੀਂ, ਐਂ ਕਰਦੀ ਆ। ਹਾਂ, ਤੇ ਓਨੇ ਹੀ ਮੇਰਾ ਕਾਲਜਾ ਠਰੂਗਾ। ਚੱਲ ਕਾਕੂ, ਚੱਲ ਗਏ ਲਾਜੇ ਸਕੀਮ, ਸੁੱਟ ਗਏ ਇਹਦੇ ਪੈਰਾਂ ਥੱਲੇ ਕੋਲੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ? ਮਤੇਰ ਮਾਂ ਦਾ ਭਾਗ ਇਹ ਆਊਗਾ ਹੁਣ ਜੀ ਚੌਥਾ, ਪੰਜਵਾਂ ਆਊਗਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਸਾਡੀ ਵੀਡੀਓ ਨੂੰ ਦੱਬ ਕੇ ਕਰ ਦਿਆ ਕਰੋ, ਕਿਉਂਕਿ ਸਾਡਾ ਵਾਚਿੰਗ ਟਾਈਮ, ਸਾਡਾ ਚੈਨਲ ਮੋਨੋਟਾਈਜ਼ ਤਾਂ ਹੋ ਚੁੱਕਿਆ ਤੇ ਵਾਚਿੰਗ ਟਾਈਮ ਸਾਡਾ ਜੋ ਰਹਿੰਦਾ ਗਾ ਉਹ ਪੂਰਾ ਹੋ ਸਕੇ ਤੇ ਤੁਸੀਂ ਫਿਰ ਤੁਹਾਨੂੰ ਵਧੀਆ ਤੋਂ ਵਧੀਆ ਹੋਰ ਸਟੋਰੀਆਂ ਲੈ ਕੇ ਆਇਆ ਕਰਾਂਗੇ। ਤੇ ਤੁਸੀਂ ਇੰਨੀ ਕੁ ਚਿੰਤਾ ਨਾ ਕਰਿਓ ਵੀ ਇਹ ਬੱਚੀ 'ਤੇ ਅੱਤਿਆਚਾਰ ਹੁੰਦੇ ਆ। ਨਹੀਂ ਨਹੀਂ, ਇਹ ਇੱਕ ਮਤੇਰ ਮਾਂ ਦੀ ਸਟੋਰੀ ਦਿਖਾਈ ਆ, ਕਿਉਂਕਿ ਕੁਛ ਕੁ ਸੀ ਮੇਰੇ ਸਾਹਮਣੇ ਸਟੋਰੀ, ਜਾਣੀ ਕਿ ਰੀਅਲ ਦੇ ਵਿੱਚ ਵੀ ਕਿਸੇ ਬੱਚੇ ਦੇ ਨਾਲ ਇਹ ਚੀਜ਼ਾਂ ਹੋਈਆਂ ਸੀਗੀਆਂ ਤੇ ਮੈਂ ਅੱਖੀਂ ਵੇਖੀਆਂ ਸੀ, ਤੇ ਇਸ ਕਰਕੇ ਮੈਨੂੰ ਇਹ ਸਟੋਰੀ ਬਣਾਉਣੀ ਪੈਂਦੀ ਆ। ਤੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਤੇ ਸਾਨੂੰ ਵੀ ਫਿਰ ਇਹ ਚੀਜ਼ ਦੀ ਖੁਸ਼ੀ ਮਿਲਦੀ ਆ। ਤੇ ਹਾਂਜੀ, ਮੇਰੇ ਵੱਲੋਂ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੇ ਆਹ ਹੈ ਸਾਡਾ ਕਾਕੂ। ਕਾਕੂ, ਬਾਏ ਕਰ ਦੇ ਕਾਕੇ ਬੱਚੇ, ਬਾਏ ਕਰੋ, ਬਾਏ ਕਰੋ।